ਇਹ ਦਲਿਤ ਬੰਦੇ, ਸ਼ੂਦਰ ਬੰਦੇ, ਤੁਸੀਂ ਕਿ ਇੱਕੇ ਵਾਰੀ ਬਾਟਾ ਸਾਡੇ ਮੂੰਹ ਨਾਲ ਲਾਓਗੇ? ਮਹਾਰਾਜ ਕਹਿੰਦੇ ਨਾ ਭਾਈ, ਇਹ ਕੰਮ ਤੇ ਹੋਣਾ ਨਹੀਂ। ਪਰ ਜੇ ਸੱਚੀ ਉਹ ਅੱਜ ਆ ਜਾਣ, ਉਹ ਪੁੱਛਣ ਮਹਾਰਾਜ ਨੂੰ ਆਣ ਕੇ, ਮਹਾਰਾਜ ਉਦੋਂ ਤੇ ਨਹੀਂ ਛਕਾਇਆ, ਤੁਹਾਡਾ ਤਿਆਰ ਹੋਣ ਲੱਗ ਪਿਆ ਜੀ। ਅਗਲਿਆਂ ਨੇ ਸ਼ੁਰੂ ਕਰ ਦਿੱਤੀ ਜੀ ਉਹ ਮਰਿਆਦਾ। ਪਿੰਡਾਂ ਦੇ ਗੁਰਦੁਆਰਿਆਂ ਦੀਆਂ ਛੱਤਾਂ ਚੋਂਦੀਆਂ ਹੋਣ ਤੇ ਪਿੰਡਾਂ 'ਚੋਂ ਉਗਰਾਹੀਆਂ ਕਰਕੇ ਅਸੀਂ ਡੇਰਿਆਂ ਨੂੰ ਆਲੀਸ਼ਾਨ ਕਰ ਦਈਏ, ਇਹਨੂੰ ਕਹਿੰਦੇ ਦੀਵੇ ਥੱਲੇ ਹਨੇਰਾ। ਤੁਹਾਡੇ ਪਿੰਡਾਂ ਦੇ ਗ੍ਰੰਥੀ ਉਹ ਵਿਚਾਰੇ ਸਾਈਕਲਾਂ ਤੇ ਰੁਲਦੇ ਹੋਣ ਤੇ ਦੇਹਧਾਰੀ ਬਾਬਿਆਂ ਦੀਆਂ ਗੱਡੀਆਂ ਦੀਆਂ ਬਾਰੀਆਂ ਵੀ ਗਾਂਹ ਹੋ ਕੇ ਖੋਲੀਏ। ਕਦੀ ਸੋਚ ਕੇ ਵੇਖਿਆ ਕਿੱਥੋਂ ਤੁਰੀ ਕੌਮ ਤੇ ਕਿੱਥੇ ਆਣ ਖਲੋਤੀ? ਇਹ ਦਲਿਤ ਬੰਦੇ, ਸ਼ੂਦਰ ਬੰਦੇ, ਤੁਸੀਂ ਕਿ ਇੱਕੇ ਵਾਰੀ ਬਾਟਾ ਸਾਡੇ ਮੂੰਹ ਨਾਲ ਲਾਓਗੇ? ਇਹਨਾਂ ਨਾਲ ਥੋੜ੍ਹਾ ਛਕਣਾ ਸੀ, ਅਸੀਂ ਤਾਂ ਵੱਖਰਾ ਛਕਣਾ। ਮਹਾਰਾਜ ਕਹਿੰਦੇ ਨਾ ਭਾਈ, ਇਹ ਕੰਮ ਤੇ ਹੋਣਾ ਨਹੀਂ। ਪਰ ਜੇ ਸੱਚੀ ਉਹ ਅੱਜ ਆ ਜਾਣ, ਉਹ ਪੁੱਛਣ ਮਹਾਰਾਜ ਨੂੰ ਆਣ ਕੇ, ਮਹਾਰਾਜ ਉਦੋਂ ਤੇ ਨਹੀਂ ਛਕਾਇਆ, ਤੁਹਾਡਾ ਤਿਆਰ ਹੋਣ ਲੱਗ ਪਿਆ ਜੀ। ਅਗਲਿਆਂ ਨੇ ਸ਼ੁਰੂ ਕਰ ਦਿੱਤੀ ਜੀ ਉਹ ਮਰਿਆਦਾ। ਤੇ ਇਹੋ ਜਿਹੇ ਭੇਖੀ ਡੇਰੇ ਅਗਲਿਆਂ ਨੂੰ ਫਿੱਟ ਬਹੁਤ ਬਹਿੰਦੇ ਆ। ਤੇ ਮੈਂ ਉਹਨਾਂ ਨਾਲੋਂ ਵੱਧ ਕਸੂਰ ਕਿਹਦਾ ਮੰਨਦਾ ਜਿਹੜੇ ਲੋਕ ਇਹਨਾਂ ਡੇਰਿਆਂ ਦੀ ਰੌਣਕ ਵਧਾਉਂਦੇ ਆ। ਇਸ ਦਰ ਨਾਲੋਂ ਵੱਡਾ ਦਰ ਹੈ ਕੋਈ? ਪਿੰਡਾਂ ਦੇ ਗੁਰਦੁਆਰਿਆਂ ਦੀਆਂ ਛੱਤਾਂ ਚੋਂਦੀਆਂ ਹੋਣ ਤੇ ਪਿੰਡਾਂ 'ਚੋਂ ਉਗਰਾਹੀਆਂ ਕਰਕੇ ਅਸੀਂ ਡੇਰਿਆਂ ਨੂੰ ਆਲੀਸ਼ਾਨ ਕਰ ਦਈਏ, ਇਹਨੂੰ ਕਹਿੰਦੇ ਦੀਵੇ ਥੱਲੇ ਹਨੇਰਾ। ਇਹਨੂੰ ਕਹਿੰਦੇ ਦੀਵੇ ਥੱਲੇ ਹਨੇਰਾ। ਤੁਹਾਡੇ ਪਿੰਡਾਂ ਦੇ ਗ੍ਰੰਥੀ, ਤੁਹਾਡੇ ਇਲਾਕੇ ਦੇ ਜਿਹੜੇ ਪਾਠੀ ਸਿੰਘ ਵਾ, ਉਹ ਵਿਚਾਰੇ ਸਾਈਕਲਾਂ ਤੇ ਰੁਲਦੇ ਹੋਣ ਤੇ ਦੇਹਧਾਰੀ ਬਾਬਿਆਂ ਦੀਆਂ ਗੱਡੀਆਂ ਦੀਆਂ ਬਾਰੀਆਂ ਵੀ ਗਾਂਹ ਹੋ ਕੇ ਖੋਲੀਏ। ਕਦੀ ਸੋਚ ਕੇ ਵੇਖਿਆ ਕਿੱਥੋਂ ਤੁਰੀ ਕੌਮ ਤੇ ਕਿੱਥੇ ਆਣ ਖਲੋਤੀ? ਗੁਰਮਤਿ ਦਾ ਸਿਧਾਂਤ ਅਸੀਂ ਕਿੱਥੋਂ ਤੋਰਿਆ ਤੇ ਕਿੱਥੇ, ਅਸੀਂ ਕਦੀ ਇਸ ਬੰਨੇ ਤੁਰੇ ਵੀ ਨਹੀਂ ਅਸੀਂ। ਵੀ ਗੁਰੂ ਸਾਹਿਬ ਦੀ ਬਾਣੀ ਕੀ ਕਹਿੰਦੀ? ਪਾਤਸ਼ਾਹ ਨੇ ਬਾਟਾ ਇਹ ਕੀਤਾ, ਇੱਕ ਥਾਂ ਤੇ ਖੰਡੇ ਦੀ ਪੌਲ ਛਕਾਈ। ਅੱਜ ਜਿਹੜਾ ਆਪਾਂ ਪ੍ਰਸ਼ਾਦਾ ਪਾਣੀ ਇਕੱਠੇ ਬੈਠ ਕੇ ਪੰਗਤ ਵਿੱਚ ਛਕਦੇ ਆ ਨਾ, ਕਦੀ ਭਾਈ ਗੁਰਦਾਸ ਜੀ ਦਾ ਬਚਨ ਪੜ੍ਹ ਕੇ ਵੇਖਿਓ, ਰਾਣਾ ਰੰਕ ਬਰਾਬਰੀ ਪੈਰੀ ਪਵਣਾ ਜੱਗ ਵਰਤਾਇਆ। ਪਾਤਸ਼ਾਹ ਨੇ ਰਾਣਾ ਤੇ ਰੰਕ ਬਰਾਬਰ ਕਰ ਦਿੱਤਾ। ਰਾਜਾ ਅਕਬਰ ਦੇ ਦਰਬਾਰ ਜਦੋਂ ਜਦੋਂ ਅਕਬਰ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਗੋਇੰਦਵਾਲ ਸਾਹਿਬ ਹਾਜ਼ਰ ਹੋਇਆ, ਉਹਨੂੰ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਣਾ ਪਿਆ। ਉਹਨੇ ਇਸ਼ਨਾਨ ਕੀਤਾ ਬਾਉਲੀ ਸਾਹਿਬ, ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ। ਮਤਲਬ ਦੱਸਣਾ ਸੀ ਵੀ ਜਿਹੜਾ ਹੰਕਾਰ ਦਾ ਕਿੱਲਾ ਸੀ ਨਾ ਇੱਥੇ ਗਰਦਨ ਵਿੱਚ, ਉਹ ਕੱਢ ਕੇ ਆਉਣਾ ਇੱਥੇ ਭਾਈ, ਕੱਢ ਕੇ ਆਉਣਾ। ਤੇ ਜਿਹੜੇ ਦੇਹਧਾਰੀ ਬਾਬੇ ਆ, ਉਹ ਤਾਂ ਪੰਗਤ ਵਿੱਚ ਪ੍ਰਸ਼ਾਦਾ ਛਕਣ ਤੋਂ ਘਿਰਨਾ ਆਉਂਦੀ ਉਹਨਾਂ ਨੂੰ, ਕਿਉਂਕਿ ਉਹਨਾਂ ਵਾਸਤੇ ਤੇ ਵੱਖਰੇ ਤਿਆਰ ਹੁੰਦੇ ਆ। ਕਿਉਂ ਸਾਧ ਸੰਗਤ ਜੀ? ਕਿਸੇ ਘਰ ਦੇਹਧਾਰੀ ਬਾਬਾ ਆਉਣਾ ਹੋਵੇ ਨਾ, ਤੇ ਅਖੰਡ ਪਾਠ ਜਿੰਨਾ ਖਰਚਾ ਆ ਜਾਂਦਾ ਉਹਨਾਂ ਦੇ ਘਰ 'ਚ।
ਮਤਲਬ ਭਾਵੇਂ ਆਉਣਾ ਉਹਨੇ ਦੋ ਤਿੰਨ ਘੰਟਿਆਂ ਲਈ ਹੋਵੇ, ਤੇ ਜਿੰਨਾ ਕੁ ਅਖੰਡ ਪਾਠ ਤੇ ਖਰਚਾ ਆਉਂਦਾ, ਬੋਲੋ ਗੁਰੂ ਕੇ ਪਿਆਰਿਓ, ਓਨਾ ਖਰਚਾ ਕਿੱਦਾਂ ਕੜਾਹੀਆਂ ਮਾਂਜੀਆਂ ਜਾਂਦੀਆਂ, ਕਿੱਦਾਂ ਪਤੀਲੇ ਮਾਂਜੇ ਜਾਂਦੇ ਆ, ਕਿੱਦਾਂ ਬੀਬੀਆਂ ਸਤਿਨਾਮ ਵਾਹਿਗੁਰੂ ਕਰਦੀਆਂ, ਉਹਨਾਂ ਵਾਸਤੇ ਤਿਆਰ ਕਰਦੀਆਂ। ਮਤਲਬ ਅਸੀਂ ਕਿੱਥੋਂ ਤੁਰੇ ਤੇ ਕਿੱਥੇ ਆਣ ਖਲੋਤੇ ਅਸੀਂ। ਜੇ ਸੱਚੀ ਅਸੀਂ ਅੰਦਰੋਂ ਗੁਰੂ ਪਾਤਸ਼ਾਹ ਦੇ ਇਤਿਹਾਸ ਨੂੰ ਖੁਦ ਪੜ੍ਹੀਏ ਤੇ ਸਮਝੀਏ, ਜਿਸ ਦਲਦਲ ਚੋਂ ਸਾਨੂੰ ਗੁਰੂ ਪਾਤਸ਼ਾਹ ਨੇ ਕੱਢਿਆ ਨਾ, ਅੱਜ ਤੁਹਾਨੂੰ ਪਹਿਚਾਨਣਾ ਪੈਣਾ। ਬਿਪਰਵਾਦ ਦੀ ਆਪਾਂ ਗੱਲ ਕਰਦੇ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਾਬੇ ਗਹਿ ਬਿਪਰਨ ਕੀ ਰੀਤ ਮੈਂ ਨਾ ਕਰੋ। ਤੁਹਾਡੇ ਕੋਲ ਉਹ ਬਿਪਰਨ ਦੀਆਂ ਰੀਤਾਂ ਤੁਹਾਡੇ ਆਪਣੇ ਪਹਿਰਾਵਾ ਪਾ ਕੇ ਕਰਾਈ ਜਾਂਦੇ ਹੋਣ ਤੇ ਆਪਾਂ ਕਰੀ ਵੀ ਜਾਂਦੇ ਹੋਈਏ, ਆਪਾਂ ਕਰੀ ਵੀ ਜਾਂਦੇ ਹਾਂ। ਉਹੋ ਹੀ ਪਖੰਡ, ਉਹੋ ਹੀ ਕਰਮਕਾਂਡ ਜਿਨ੍ਹਾਂ ਚੋਂ ਗੁਰੂ ਪਾਤਸ਼ਾਹ ਨੇ ਲੰਬਾ ਸਮਾਂ ਲਾ ਕੇ ਸਾਨੂੰ ਕੱਢਿਆ, ਉਸੇ ਦਲਦਲ 'ਚ ਸਾਡਾ ਸਮਾਜ ਫਿਰ ਫਸਿਆ ਹੋਇਆ। ਸਾਡੇ ਨਾਲ ਤੇ ਉਹ ਕਹਾਣੀ ਵਾਪਰੀ ਜਿਵੇਂ ਕੋਈ ਸ਼ਿਕਾਰੀ ਆਉਂਦਾ ਸੀ ਨਾ, ਪੰਛੀ ਉਹ ਉਹਨਾਂ ਨੂੰ ਪਾ ਕੇ ਲੈ ਜਾਂਦਾ ਸੀ, ਤੋਤਿਆਂ ਨੂੰ ਜਾਲ 'ਚ ਫਸਾ ਫਸਾ ਕੇ ਲੈ ਜਾਂਦਾ ਸੀ। ਤੇ ਕਿਸੇ ਨੇ ਤਰਸ ਕੀਤਾ ਉਹਨਾਂ ਪੰਛੀਆਂ ਦੇ ਉੱਤੇ ਕਿ ਮੈਂ ਤੁਹਾਨੂੰ ਇੱਕ ਸਿੱਖਿਆ ਦਿੰਨਾ, ਤੁਸੀਂ ਸਿੱਖਿਆ ਤੇ ਅਮਲ ਕਰਿਓ, ਤੁਹਾਨੂੰ ਸ਼ਿਕਾਰੀ ਆਪਣੇ ਜਾਲ 'ਚ ਨਹੀਂ ਫਸਾ ਸਕੂਗਾ। ਕਹਿੰਦੇ ਸਿੱਖਿਆ ਕੀ ਸੀ? ਵੀ ਸ਼ਿਕਾਰੀ ਆਏਗਾ, ਚੋਗਾ ਪਾਏਗਾ, ਪਰ ਆਪਾਂ ਚੋਗਾ ਨਹੀਂ ਖਾਣਾ। ਉਹਦੇ ਠੀਕ ਹੈ। ਹੁਣ ਪਰ ਇੱਕ ਘੁੰਡੀ ਰੱਖ ਗਿਆ ਨਾ ਉਹ, ਉਹਦੇ ਅਰਥ ਨਾਲ ਸਮਝਾਏ ਉਹਨੂੰ ਨੇ। ਉਹ ਉਹ ਲਾਈਨਾਂ ਪੜ੍ਹੀ ਜਾਣ, ਸ਼ਿਕਾਰੀ ਆਏਗਾ, ਚੋਗਾ ਪਾਏਗਾ, ਪਰ ਆਪਾਂ ਚੋਗਾ ਨਹੀਂ ਖਾਣਾ। ਪੜ੍ਹੀ ਜਾਂਦੇ ਹੋ ਪਰ ਉਹਦੇ ਅਰਥ ਨਹੀਂ ਪਤਾ ਉਹਨਾਂ ਨੂੰ। ਜਿਵੇਂ ਅੱਜ ਸਾਡੇ ਪਾਠ ਕਰੀ ਜਾਂਦੇ ਆ ਪਰ ਮੀਨਿੰਗ ਨਹੀਂ ਪਤਾ, ਪਖੰਡ ਉਹ ਕਰੀ ਜਾਂਦੇ ਆ। ਅੱਛਾ, ਜਿਹੜੀ ਬਾਣੀ ਪੜ੍ਹਦੇ ਆ ਨਾ, ਬਾਣੀ ਉਸ ਪਖੰਡ ਤੋਂ ਰੋਕਦੀ ਆ, ਕਰੀ ਪਖੰਡ ਜਾਂਦੇ ਆ ਤੇ ਪੜ੍ਹੀ ਪਾਠ ਜਾਂਦੇ ਆ। ਉਹਦਾ ਸ਼ਿਕਾਰੀ ਆਏਗਾ, ਚੋਗਾ ਪਾਏਗਾ, ਆਪਾਂ ਚੋਗਾ ਨਹੀਂ ਖਾਣਾ। ਸ਼ਿਕਾਰੀ ਵੀ ਇੱਕ ਵਾਰੀ ਹਿੱਲ ਗਿਆ ਵੀ ਇਹ ਤੇ ਕੰਮ ਖਰਾਬ ਹੋ ਗਿਆ, ਵੀ ਇਹਨਾਂ ਤੇ ਚੋਗਾ ਹੀ ਨਹੀਂ ਖਾਣਾ, ਜੇ ਚੋਗਾ ਹੀ ਨਹੀਂ ਖਾਣਗੇ ਮੈਂ ਜਾਲ ਕਿੱਦਾਂ ਪਾਊਂ ਇਹਨਾਂ ਤੇ। ਕਿਸੇ ਨੇ ਉਹਨੂੰ ਕਿਹਾ ਵੀ ਚੋਗਾ ਪਾ ਕੇ ਵੇਖ, ਕੀ ਪਤਾ ਇਹਦੇ ਅਰਥ ਨਾ ਆਉਂਦੇ ਹੋਣ ਇਹਨਾਂ ਨੂੰ। ਕਹਿੰਦਾ ਠੀਕ ਹੈ। ਉਹਨੇ ਜਦੋਂ ਚੋਗਾ ਖਿਲਾਰਿਆ ਇੱਦਾਂ, ਤੇ ਟਾਹਣੀਆਂ ਤੇ ਬੈਠੇ ਪੰਛੀਆਂ ਨੇ ਉਡਾਨ ਭਰੀ ਤੇ ਆਣ ਕੇ ਧਰਤੀ ਤੇ ਚੋਗਾ ਚੁਗਣ ਲੱਗ ਪਏ। ਚੋਗਾ ਚੁਗੀ ਜਾਂਦੇ ਆ, ਜਦੋਂ ਮਾੜਾ ਜਿਹਾ ਮੂੰਹ ਵਿਹਲਾ ਹੁੰਦਾ ਫੇਰ ਪੜ੍ਹੀ ਜਾਂਦੇ, ਸ਼ਿਕਾਰੀ ਆਏਗਾ, ਚੋਗਾ ਪਾਏਗਾ, ਆਪਾਂ ਚੋਗਾ ਨਹੀਂ ਖਾਣਾ। ਚੋਗਾ ਵੀ ਖਾਈ ਜਾਂਦੇ ਇਹਦੇ ਨਾਲ, ਬੋਲੋ ਜੀ, ਪੜ੍ਹੀ ਵੀ ਜਾਂਦੇ, ਚੋਗਾ ਵੀ ਖਾਈ। ਜਿਹਦਾ ਮੂੰਹ ਵਿਹਲਾ ਹੁੰਦਾ ਉਹ ਦੋ ਕੁ ਮਿੰਟ ਪੜ੍ਹ ਲੈਂਦਾ, ਜਿਹਦਾ ਜਿਹਨੇ ਫੇਰ ਦਾਣਾ ਨਾਲ ਖਾਈ ਜਾਂਦੇ ਆ, ਨਾਲੇ ਪੜ੍ਹੀ ਜਾਂਦੇ, ਚੋਗਾ ਚੁਗੀ ਜਾਂਦੇ ਆ, ਪੜ੍ਹੀ ਜਾਂਦੇ ਆ, ਚੋਗਾ ਚੁਗੀ ਜਾਂਦੇ, ਉਹ ਵੀ ਮਸਤ ਚੋਗਾ ਚੁਗਣ ਚ। ਉਹਨੇ ਫਿਰ ਚੋਗਾ ਪਾਈ ਗਿਆ, ਚੋਗਾ ਵਧਾਈ ਗਿਆ ਥੋੜ੍ਹਾ ਥੋੜ੍ਹਾ। ਉਹ ਉਹਨੇ ਕਿਹਾ ਮਸਤ ਹੋਏ ਚੰਗੇ। ਜਦੋਂ ਉਹਨੇ ਵੇਖਿਆ ਵੀ ਹੁਣ ਤੇ ਬਿਲਕੁਲ ਹੀ ਮਸਤ ਹੋ ਗਏ ਆ, ਪੜ੍ਹੀ ਵੀ ਜਾਂਦੇ ਆ। ਜਦੋਂ ਦੋ ਚਾਰ ਦਿਨ ਪ੍ਰੈਕਟਿਸ ਕਰਾਈ ਉਹਨੇ, ਉਹਨੇ ਲਿਆ ਕੇ ਉੱਤੇ ਜਾਲ ਪਾਇਆ।
ਜਾਲ 'ਚ ਬੰਨ੍ਹ ਲਏ ਉਹਨੇ। ਉਹ ਐਡੇ ਢੀਠ ਆ ਪੰਛੀ, ਵਿੱਚ ਫੇਰ ਪੜ੍ਹੀ ਜਾਂਦੇ ਜਾਲ ਦੇ ਵਿੱਚ ਫਸੇ ਵੀ, ਸ਼ਿਕਾਰੀ ਆਏਗਾ ਚੋਗਾ ਪਾਏਗਾ, ਆਪਾਂ ਚੋਗਾ। ਅੱਛਾ, ਬੰਨ੍ਹ ਕੇ ਜਾ ਕੇ ਉਹਨੇ ਪਿੰਜਰੇ 'ਚ ਵੀ ਤਾੜਤੇ ਆ, ਤੇ ਪਿੰਜਰੇ ਵਿੱਚ ਜਾ ਕੇ ਇੱਕ ਠੂਠਾ ਪਾਣੀ ਦਾ ਰੱਖ ਦਿੱਤਾ ਤੇ ਇੱਕ ਠੂਠੇ 'ਚ ਉਹਨੇ ਉਹ ਦਾਣੇ ਪਾ ਦਿੱਤੇ ਆ। ਅੱਛਾ, ਠੂਠੇ 'ਚੋਂ ਪਾਣੀ ਪੀ ਜਾਂਦੇ ਆ, ਇੱਕ ਬਰਤਨ 'ਚੋਂ ਚੋਗਾ ਚੁਗੀ ਜਾਂਦੇ ਆ ਤੇ ਅੰਦਰ ਫੇਰ ਪੜ੍ਹੀ ਜਾਂਦੇ, ਸ਼ਿਕਾਰੀ ਆਏਗਾ ਚੋਗਾ ਪਾਏਗਾ, ਆਪਾਂ ਚੋਗਾ ਨਹੀਂ ਖਾਣਾ। ਸਮਝ ਆਈ ਹੁਣ ਥੋੜ੍ਹੀ ਬਹੁਤੀ? ਗੁਰੂ ਕੇ ਪਿਆਰਿਓ, ਸਾਡੇ ਨਾਲ ਇਹ ਕੁਝ ਹੋਇਆ। ਅਸੀਂ ਪਾਠ ਕਰੀ ਗਏ, ਸੰਪਟ ਪਾਠ ਹੋਈ ਗਏ, ਅਖੰਡ ਪਾਠ ਹੋਈ ਗਏ, ਸ਼ਿਕਾਰੀ ਨੇ ਚੋਗਾ ਪਾਇਆ। ਸਾਰੇ ਕਰਮਕਾਂਡ ਸਾਡੇ ਕੋਲ ਉਹ ਕਰਾਏ ਜਿਨ੍ਹਾਂ ਕਰਮਕਾਂਡਾਂ ਵਿੱਚ ਦੀ ਸਾਨੂੰ ਗੁਰੂ ਗ੍ਰੰਥ ਸਾਹਿਬ 'ਚ ਮਨਾਹੀ ਸੀ। ਜਿਹੜੇ ਕਰਮਕਾਂਡਾਂ ਤੋਂ ਸਾਨੂੰ ਕੱਢਣ ਲਈ ਦੋ ਸੌ ਉਨਤਾਲੀ ਸਾਲ ਦਾ ਸਮਾਂ ਲਾਇਆ ਨਾ ਮਹਾਰਾਜ ਨੇ। ਆਹ ਸ਼ਬਦਾਂ ਨੂੰ ਪੜ੍ਹਿਓ ਧਿਆਨ ਨਾਲ। ਗਰਭਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ, ਕੌਰੇ ਪੰਡਤ ਬਾਹਮਣ ਕਬ ਕੇ ਹੋਏ, ਬ੍ਰਾਹਮਣ ਕਹਿ ਕਹਿ ਜਨਮ ਮਤ ਖੋਏ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੂੰ ਆਣ ਬਾਟ ਕਾਹੇ ਨਹੀਂ ਆਇਆ। ਉਲਟ ਜਾਤ ਕੁਲ ਦੋ ਬਿਸਾਰੀ, ਸੁਨ ਸਹਿਜ ਮੈਂ ਬੁਨਤ ਹਮਾਰੀ, ਹਮਰਾ ਝਗੜਾ ਰਹਾ ਨਾ ਕੋ, ਪੰਡਤ ਮੁੱਲਾਂ ਛਾਡੇ ਦੋ। ਹੁਣ ਅਸੀਂ ਪੜ੍ਹੀ ਜਾਂਦੇ ਹਾਂ ਪੰਡਤ ਮੁੱਲਾਂ ਛਾਡੇ ਦੋ, ਪੜ੍ਹੀ ਜਾਂਦੇ ਹਾਂ ਪੰਡਤ ਮੁੱਲਾਂ ਛਾਡੇ ਦੋ, ਤੇ ਘਰ ਦੇ ਹੱਥ ਵਿਖਾਉਣ ਗਏ ਨੇ, ਘਰਦਿਆਂ ਨੇ ਘਰ 'ਚ ਪੰਡਤ ਸੱਦਿਆ ਹੋਇਆ। ਪੰਡਤ ਪੁੱਛ ਰਿਹਾ ਉਹਨੂੰ ਵੀ ਦਿਨ ਕਿਹੜਾ ਚੰਗਾ ਤੇ ਕਿਹੜਾ। ਹੁਣ ਕਹਿਣਗੇ ਜੀ ਅਸੀਂ ਕਿਹੜਾ ਪੰਡਤ ਸੱਦਿਆ, ਜਿਹੜਾ ਬਾਬਾ ਉਹ ਵੀ ਤੇ ਪੰਡਤ ਹੀ ਆ, ਜਿਹਦੇ ਕੋਲ ਹੱਥ ਜਿਹਨੂੰ ਪੁੱਛ ਰਿਹਾ ਜੀ ਦਿਨ ਕਿਹੜਾ ਚੰਗਾ ਤੇ ਕਿਹੜਾ ਮਾੜਾ। ਕਈ ਗੱਡੀ ਲੈਣ ਜਾਣਗੇ, ਪੁੱਛਣਗੇ ਕਿਹੜੇ ਦਿਨ ਲੈ ਕੇ ਆਈਏ, ਪੁੱਤ ਵਿਆਹੁਣਾ ਜੀ ਕਿਹੜੇ ਦਿਨ ਵਿਆਹੀਏ। ਕਿਉਂ ਸਾਧ ਸੰਗਤ ਜੀ? ਇਹ ਹੀ ਹੈ, ਸ਼ਿਕਾਰੀ ਆਏਗਾ। ਹੁਣ ਤੁਸੀਂ ਬੋਲੋ, ਹੁਣ ਤਾਂ ਸਮਝ ਆਏਗੀ ਪਿਆਰਿਓ। ਸ਼ਿਕਾਰੀ ਆਏਗਾ ਤੇ ਆਪਾਂ ਚੋਗਾ। ਅੰਦਰ ਅਖੰਡ ਪਾਠ ਹੋ ਰਿਹਾ ਤੁਹਾਡੇ ਘਰ, ਗ੍ਰੰਥੀ ਸਿੰਘ ਉਸੇ ਗੁਰੂ ਗ੍ਰੰਥ ਸਾਹਿਬ ਚੋਂ ਪੜ੍ਹ ਰਿਹਾ ਵਾ ਵੀ ਉਲਟ ਜਾਤ ਕੁਲ ਦੋ ਬਿਸਾਰੀ, ਸੁਨ ਸਹਿਜ ਮੈਂ ਬੁਣਤ ਹਮਾਰੀ, ਹਮਰਾ ਝਗੜਾ ਰਹਾ ਨਾ ਕੋਊ, ਕਿਉਂਕਿ ਪੰਡਤ ਮੁੱਲਾਂ ਛਾਡੇ ਦੋ। ਅਸੀਂ ਤੇ ਪੰਡਤ ਮੁੱਲਾਂ ਛੱਡ ਦਿੱਤੇ ਆ, ਯਾਨੀ ਕਿ ਅਸੀਂ ਨਾ ਬਿਪਰ ਦੀ ਉਸ ਮਰਿਆਦਾ ਨੂੰ ਮੰਨਦੇ ਆ, ਨਾ ਅਸੀਂ ਇਸਲਾਮ ਦੀ ਸ਼ਰ੍ਹਾ ਨੂੰ ਮੰਨਦੇ ਆ। ਸਾਡੇ ਵਾਸਤੇ ਇਹ ਦੋਵੇਂ ਚੀਜ਼ਾਂ ਦਾ ਕੋਈ ਮਤਲਬ ਨਹੀਂ। ਪੰਡਤ ਮੁੱਲਾਂ ਛਾਡੇ ਦੋ। ਨਾਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ, ਵਰਤ ਨਾ ਰਹੋ ਨਾ ਮੈਂ ਰਮਦਾਨਾ। ਸਿੱਖ ਪੜ੍ਹੀ ਵੀ ਜਾਂਦਾ ਵਰਤ ਨਾ ਰਹੋ, ਤੇ ਸਿੱਖ ਦੀ ਘਰ ਵਾਲੀ ਨੇ ਵਰਤ ਵੀ ਰੱਖਿਆ ਹੋਇਆ। ਹੁਣ ਤਾਂ ਪਿੰਡਾਂ 'ਚ ਵੀ ਰਿਵਾਜ ਆ ਗਿਆ, ਬੀਬੀ ਸਵੇਰ ਦੀ ਭੁੱਖੀ ਬੈਠੀ ਆ, ਕਾਹਦੇ ਲਈ? ਪਤੀ ਦੀ ਲੰਬੀ, ਉੱਚੀ ਬੋਲਿਓ ਜੀ। ਤੇ ਜਿਹਦੀ ਲੰਬੀ ਉਮਰ ਕਰਨੀ ਆ ਉਹ ਟਿੰਡ ਲਾਹਣ ਦੀ ਪੀ ਕੇ ਡਿੱਗਾ ਹੋਇਆ। ਉਹ ਬੋਲੋ ਗੁਰੂ ਕੇ ਪਿਆਰਿਓ, ਉਹ ਆਪਣੀ ਉਮਰ ਘਟਾਉਣ ਲਈ ਜ਼ਹਿਰ ਪੀ ਰਿਹਾ ਤੇ ਘਰ ਵਾਲੀ ਵੀ ਚੇਰ ਦੀ ਸਵੇਰ ਦੀ ਭੁੱਖੀ ਬੈਠੀ ਹੈ ਵੀ ਤੂੰ ਵੀ ਖਾ ਦੋ ਰੋਟੀਆਂ ਭੈਣੇ, ਆਨੰਦ ਮਾਣ ਤੂੰ ਵੀ, ਤੂੰ ਕਿਉਂ ਭੁੱਖੀ ਮਰਦੀ ਪਈ ਹੈ?
ਅੱਛਾ, ਪੜ੍ਹੀ ਉਹ ਜਾਂਦੇ ਆ, ਪਾਠ ਹੋ ਰਿਹਾ, ਵਰਤ ਨਾ ਰਹੋ ਮੈਂ ਰਮਦਾਨਾ। ਹੁਣ ਕਈ ਵਾਰੀ ਤਕਲੀਫ ਹੁੰਦੀ ਕਈਆਂ ਨੂੰ ਵੀ ਇਹ ਕਿਉਂ ਕਹਿੰਦੇ। ਹੁਣ ਰਮਦਾਨਾ ਮੀਨ ਰਮਜ਼ਾਨ ਦਾ ਮਹੀਨਾ, ਰਮਜ਼ਾਨ ਮੀਨ ਰੋਜੇ। ਨਾ ਤੇ ਮਹਾਰਾਜ ਕਹਿੰਦੇ ਅਸੀਂ ਰੋਜੇ ਰੱਖਦੇ ਹਾਂ, ਨਾ ਸਾਨੂੰ ਵਰਤ ਰੱਖਣ ਦੀ ਲੋੜ ਆ। ਪੜ੍ਹੀ ਅਸੀਂ ਗੁਰੂ ਗ੍ਰੰਥ ਸਾਹਿਬ ਚੋਂ ਇਹ ਜਾਂਦੇ ਹਾਂ, ਅਸੀਂ ਵਰਤ ਵੀ ਰੱਖਦੇ ਹਾਂ, ਅਸੀਂ ਪਖੰਡ ਵੀ ਕਰਦੇ ਹਾਂ, ਅਸੀਂ ਕਰਮਕਾਂਡ ਵੀ ਕਰਦੇ ਹਾਂ। ਜਿਨ੍ਹਾਂ ਕਰਮਕਾਂਡਾਂ ਤੋਂ ਸਾਨੂੰ ਗੁਰਮਤ ਰੋਕਦੀ ਆ, ਜਗਾ ਰਹੀ ਆ ਸਾਨੂੰ, ਅਸੀਂ ਉਹ ਸਾਰੇ ਕਰਮਕਾਂਡ ਆਪਣੇ ਘਰਾਂ 'ਚ ਕਰਦੇ ਹਾਂ ਸਾਰੇ। ਜਿਹੜੇ ਪਰਿਵਾਰ ਨਹੀਂ ਕਰਦੇ, ਸਿਰ ਝੁਕਦਾ ਉਹਨਾਂ ਪਰਿਵਾਰਾਂ ਅੱਗੇ। ਉਹ ਜਾਗੇ ਹੋਏ ਪਰਿਵਾਰ ਆ ਜਿਹੜੇ ਇਹਨਾਂ ਪਖੰਡਾਂ ਵਿੱਚ, ਬੋਲੋ ਜੀ, ਨਹੀਂ ਪੈਂਦੇ। ਵਰਤ ਨਾ ਰਹੋ ਨਾ ਮਹਿ ਰਮਦਾਨਾ, ਤਿਸ ਸੇਵੀ ਜੋ ਰਖੈ ਨਦਾਨਾ, ਏਕ ਗੁਸਾਈ ਅੱਲਾ ਮੇਰਾ, ਹਿੰਦੂ ਤੁਰਕ ਦੋਹਾਂ ਨਿਬੇਰਾ। ਅਸੀਂ ਦੋਵਾਂ ਨਾਲੋਂ ਨਿਬੇੜ ਲਿਆ ਕੰਮ। ਹਜ ਕਾਬੇ ਜਾਓ, ਨਾ ਅਸੀਂ ਹਜ ਕਰਨ ਜਾਂਦੇ ਹਾਂ, ਨਾ ਅਸੀਂ ਕਾਬੇ ਜਾਂਦੇ ਹਾਂ। ਹਜ ਕਾਬੇ ਜਾਓ ਨਾ ਤੀਰਥ ਪੂਜਾ, ਨਾ ਅਸੀਂ ਤੀਰਥਾਂ ਤੇ ਜਾ ਕੇ ਪੂਜਾ ਕਰਦੇ ਹਾਂ। ਇੱਕੋ ਸੇਵੀਂ ਅਵਰ ਨਾ ਦੂਜਾ। ਪੂਜਾ ਕਰੋ ਨਾ ਨਮਾਜ਼ ਗੁਜ਼ਾਰੋ, ਏਕ ਨਿਰੰਕਾਰ ਲੈ ਹਿਰਦੇ ਨਮਸਕਾਰੋ। ਅਸੀਂ ਤੇ ਉਸ ਨਿਰੰਕਾਰ ਨੂੰ ਨਮਸਕਾਰ ਕਰਦੇ ਜਿਹੜਾ ਅੰਦਰ ਸਾਡੇ ਬੈਠਾ ਵਾ। ਤੇ ਅੱਜ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ। ਮੜੇ ਸਿੱਖ ਦੇ ਘਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਇਹ ਪੜ੍ਹਿਆ ਵੀ ਜਾ ਰਿਹਾ ਵਾ, ਤੇ ਹੱਥ ਵਿੱਚ ਸੀਸੀ ਤੇਲ ਦੀ ਫੜ ਕੇ ਨਾ, ਦੀਵਾ ਫੜ ਕੇ ਮਠੀ ਤੇ ਜਗਾਉਣ ਵੀ ਤੁਰਿਆ ਜਾਂਦਾ, ਤੁਰਿਆ ਫਿਰਦਾ। ਨਹੀਂ ਜਾ ਰਿਹਾ ਜੀ? ਬੋਲੋ ਗੁਰੂ ਕੇ ਪਿਆਰੇ, ਜਾ ਰਹੇ ਆ ਨਾ? ਅੱਛਾ, ਕਈ ਵਾਰੀ ਕਈ ਕਹਿਣਗੇ ਜੀ ਸਿੱਖ ਮਠੀਆਂ ਤੇ ਦੀਵੇ ਜਗਾਉਣ ਜਾਂਦੇ ਆ। ਇੱਕ ਮੈਂ ਬੇਨਤੀ ਕਰਾਂ, ਸਿੱਖ ਨਹੀਂ ਜਾਂਦਾ ਮਠੀਆਂ ਤੇ ਦੀਵਾ ਜਗਾਉਣ ਜਾਂਦਾ। ਜਿਹੜਾ ਜਗਾਉਣ ਜਾਂਦਾ ਉਹ ਸਿੱਖ ਨਹੀਂ ਹੈਗਾ। ਜਿਹੜਾ ਸਿੱਖ ਹੁੰਦਾ ਉਹ ਆਪਣੇ ਗੁਰੂ ਤੋਂ ਸਿਵਾਏ ਕਿਸੇ ਦੂਜੇ ਅੱਗੇ ਮੱਥਾ ਨਹੀਂ ਟੇਕਦਾ।